ਸਰ, ਅੱਜ ਦੀ ਜਾਣਕਾਰੀ ਜਿਹੜਾ ਲਾਅ ਗੇਟ ਦੇ ਵਿੱਚ ਚੈਕਿੰਗ ਹੋਈ ਜਿਹੜੀ
ਇਹ ਜਿਹੜੀ ਆ, ਆਪਾਂ ਸਮੇਂ-ਸਮੇਂ ਦੇ ਨਾ ਆਪਾਂ ਜਿਹੜਾ ਇਹ ਜਿੰਨੀਆਂ ਵੀ ਹੈਗੀਆਂ ਪੀਜੀਆਂ ਦੀ ਰੂਟੀਨ ਦੀ ਚੈਕਿੰਗ ਕਰਦੇ ਰਹਿੰਦੇ ਆ, ਕਿਉਂਕਿ ਜਿੱਦਾਂ ਇੱਥੇ ਸਟੂਡੈਂਟ ਕਾਫੀ ਸਟਰੈਂਥ 'ਚ ਰਹਿੰਦੇ ਆ ਤੇ ਉਹ ਮਾੜੇ ਅਨਸਰ ਵੀ ਜਿਹੜੇ ਆ ਇੱਧਰ ਘੁੰਮਦੇ ਰਹਿੰਦੇ ਆ, ਕੋਈ ਉਹਨਾਂ ਦੀਆਂ ਗਤੀਆਂ ਵਿਧੀਆਂ ਤੇ ਨਿਗਾਹ ਰੱਖਣ ਲਈ। ਤੇ ਕਿਉਂਕਿ ਸਟੂਡੈਂਟ ਦੀ ਕਾਫੀ ਸਟਰੈਂਥ ਆ ਤੇ ਇਹ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਰਿਗਾਰਡਿੰਗ ਪ੍ਰੋਗਰਾਮ ਚੱਲਿਆ, ਉਹਦੇ ਬਿਹਾਫ ਤੇ ਆ ਉਹ ਰੂਟੀਨ ਦੀ ਸਾਰੇ ਜਿਹੜੀ ਆ ਚੈਕਿੰਗ ਚੱਲਦੀ ਰਹਿੰਦੀ ਹੈ, ਉਹ ਮਾੜਾ ਅਨਸਰ ਜਿਹੜਾ ਇੱਧਰ ਆਪਣਾ ਗਲਤ ਗਲਤ ਗਤੀਵਿਧੀਆਂ ਨਾ ਕਰੇ।
ਸਰ, ਜਿਹੜੇ ਪੀਜੀਆਂ 'ਚ ਚੈਕਿੰਗ ਹੋਈ ਆ, ਕੁਝ ਫੜਿਆ ਵੀ ਜੀ ਉਹਨਾਂ ਤੋਂ?
ਨਹੀਂ, ਅਹ ਆਪਾਂ ਚੈਕਿੰਗ ਅਜੇ ਚੱਲ ਰਹੀ ਆ, ਵੈਸੇ ਅਜੇ ਤੱਕ ਤਾਂ ਨਹੀਂ ਕੁਝ ਹੈਗਾ। ਤੇ ਬਾਕੀ ਆ ਵੀ ਵਹੀਕਲਾਂ ਦੀ ਵੀ ਚੈਕਿੰਗ ਕਰ ਰਹੇ ਆ, ਉਸ ਦੇ ਵਿੱਚ ਲੇਟ ਆਵਰ ਤੱਕ ਚੱਲੂਗੀ ਚੈਕਿੰਗ। ਉਸ ਦੌਰਾਨ ਜੇ ਕੋਈ ਸਾ- ਗੱਲ ਸਾਹਮਣੇ ਆਈ ਤਾਂ ਫਿਰ ਤੁਹਾਡੇ ਧਿਆਨ ਚ ਲਿਆ।
ਸਰ, ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਜੀ?
ਵੇਖੋ, ਗੱਲ ਇਦਾਂ ਤੇ ਆਪ ਦਾ ਵਧੀਆ ਕੋਈ ਕੰਮ ਧੰਦਾ ਕਰਨ। ਇਹ ਜਿਹੜਾ ਮਾੜੇ ਕੰਮ ਹੈ, ਇਹਦਾ ਨਤੀਜਾ ਮਾੜਾ ਹੀ ਹੁੰਦਾ। ਇਹ ਸਿਆਣੇ ਆਂਦੇ ਨੇ, ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਤੇ ਕਾਬੂ ਆ ਜਾਂਦੇ ਨੇ। ਜਦੋਂ ਕਾਬੂ ਆ ਗਏ ਤੇ ਇਹਨਾਂ ਦਾ ਜਿਹੜੇ ਹੈਗੀ ਆ ਅਹ ਇਹਨਾਂ ਦੇ ਹਸ਼ਰ ਮਾੜਾ ਹੋਊਗਾ ਤੇ ਇਹਨਾਂ ਦੇ ਕਾਰਵਾਈ ਕਰਕੇ ਜੇਲ੍ਹ 'ਚ ਭੇਜਾਂਗੇ।
ਸਰ, ਅੱਜ ਦੇ ਦਿਨ ਚੈਕਿੰਗ ਆ ਜਾਂ ਲਗਾਤਾਰ ਚੱਲੂਗੀ?
ਇਹ ਲਗਾਤਾਰ ਚੱਲਦੀ ਰਹਿੰਦੀਆਂ ਸਾਡੀਆਂ ਚੈਕਿੰਗ। ਮਾਨਯੋਗ ਡੀਐਸਪੀ ਸਾਹਿਬ ਜਿਹੜੇ ਆ, ਇਹਦੀ ਜਿਹੜੀ ਆ ਅਹ, ਕਰ ਰਹੇ ਸੀ ਸੁਪਰਵਿਜ਼ਨ ਤੇ ਕਾਫੀ ਏਆਰਪੀ ਤੇ ਹੋਰ ਕਾਫੀ ਪੁਲਿਸ ਜਿਹੜੀ ਆ, ਉਹਦੇ ਨਾਲ ਜਿਹੜੀ ਅਸੀਂ ਸਾਰੀ ਇਹ ਚੈਕਿੰਗ ਕੀਤੀ ਸੀ।
ਠੀਕ ਹੈ ਜੀ।
ਸਰ, ਅੱਜ ਦੀ ਜਾਣਕਾਰੀ ਜਿਹੜਾ ਲਾਅ ਗੇਟ ਦੇ ਵਿੱਚ ਚੈਕਿੰਗ ਹੋਈ ਜਿਹੜੀ
ਇਹ ਜਿਹੜੀ ਆ, ਆਪਾਂ ਸਮੇਂ-ਸਮੇਂ ਦੇ ਨਾ ਆਪਾਂ ਜਿਹੜਾ ਇਹ ਜਿੰਨੀਆਂ ਵੀ ਹੈਗੀਆਂ ਪੀਜੀਆਂ ਦੀ ਰੂਟੀਨ ਦੀ ਚੈਕਿੰਗ ਕਰਦੇ ਰਹਿੰਦੇ ਆ, ਕਿਉਂਕਿ ਜਿੱਦਾਂ ਇੱਥੇ ਸਟੂਡੈਂਟ ਕਾਫੀ ਸਟਰੈਂਥ 'ਚ ਰਹਿੰਦੇ ਆ ਤੇ ਉਹ ਮਾੜੇ ਅਨਸਰ ਵੀ ਜਿਹੜੇ ਆ ਇੱਧਰ ਘੁੰਮਦੇ ਰਹਿੰਦੇ ਆ, ਕੋਈ ਉਹਨਾਂ ਦੀਆਂ ਗਤੀਆਂ ਵਿਧੀਆਂ ਤੇ ਨਿਗਾਹ ਰੱਖਣ ਲਈ। ਤੇ ਕਿਉਂਕਿ ਸਟੂਡੈਂਟ ਦੀ ਕਾਫੀ ਸਟਰੈਂਥ ਆ ਤੇ ਇਹ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਰਿਗਾਰਡਿੰਗ ਪ੍ਰੋਗਰਾਮ ਚੱਲਿਆ, ਉਹਦੇ ਬਿਹਾਫ ਤੇ ਆ ਉਹ ਰੂਟੀਨ ਦੀ ਸਾਰੇ ਜਿਹੜੀ ਆ ਚੈਕਿੰਗ ਚੱਲਦੀ ਰਹਿੰਦੀ ਹੈ, ਉਹ ਮਾੜਾ ਅਨਸਰ ਜਿਹੜਾ ਇੱਧਰ ਆਪਣਾ ਗਲਤ ਗਲਤ ਗਤੀਵਿਧੀਆਂ ਨਾ ਕਰੇ।
ਸਰ, ਜਿਹੜੇ ਪੀਜੀਆਂ 'ਚ ਚੈਕਿੰਗ ਹੋਈ ਆ, ਕੁਝ ਫੜਿਆ ਵੀ ਜੀ ਉਹਨਾਂ ਤੋਂ?
ਨਹੀਂ, ਅਹ ਆਪਾਂ ਚੈਕਿੰਗ ਅਜੇ ਚੱਲ ਰਹੀ ਆ, ਵੈਸੇ ਅਜੇ ਤੱਕ ਤਾਂ ਨਹੀਂ ਕੁਝ ਹੈਗਾ। ਤੇ ਬਾਕੀ ਆ ਵੀ ਵਹੀਕਲਾਂ ਦੀ ਵੀ ਚੈਕਿੰਗ ਕਰ ਰਹੇ ਆ, ਉਸ ਦੇ ਵਿੱਚ ਲੇਟ ਆਵਰ ਤੱਕ ਚੱਲੂਗੀ ਚੈਕਿੰਗ। ਉਸ ਦੌਰਾਨ ਜੇ ਕੋਈ ਸਾ- ਗੱਲ ਸਾਹਮਣੇ ਆਈ ਤਾਂ ਫਿਰ ਤੁਹਾਡੇ ਧਿਆਨ ਚ ਲਿਆ।
ਸਰ, ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਜੀ?
ਵੇਖੋ, ਗੱਲ ਇਦਾਂ ਤੇ ਆਪ ਦਾ ਵਧੀਆ ਕੋਈ ਕੰਮ ਧੰਦਾ ਕਰਨ। ਇਹ ਜਿਹੜਾ ਮਾੜੇ ਕੰਮ ਹੈ, ਇਹਦਾ ਨਤੀਜਾ ਮਾੜਾ ਹੀ ਹੁੰਦਾ। ਇਹ ਸਿਆਣੇ ਆਂਦੇ ਨੇ, ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਤੇ ਕਾਬੂ ਆ ਜਾਂਦੇ ਨੇ। ਜਦੋਂ ਕਾਬੂ ਆ ਗਏ ਤੇ ਇਹਨਾਂ ਦਾ ਜਿਹੜੇ ਹੈਗੀ ਆ ਅਹ ਇਹਨਾਂ ਦੇ ਹਸ਼ਰ ਮਾੜਾ ਹੋਊਗਾ ਤੇ ਇਹਨਾਂ ਦੇ ਕਾਰਵਾਈ ਕਰਕੇ ਜੇਲ੍ਹ 'ਚ ਭੇਜਾਂਗੇ।
ਸਰ, ਅੱਜ ਦੇ ਦਿਨ ਚੈਕਿੰਗ ਆ ਜਾਂ ਲਗਾਤਾਰ ਚੱਲੂਗੀ?
ਇਹ ਲਗਾਤਾਰ ਚੱਲਦੀ ਰਹਿੰਦੀਆਂ ਸਾਡੀਆਂ ਚੈਕਿੰਗ। ਮਾਨਯੋਗ ਡੀਐਸਪੀ ਸਾਹਿਬ ਜਿਹੜੇ ਆ, ਇਹਦੀ ਜਿਹੜੀ ਆ ਕਰ ਰਹੇ ਸੀ ਸੁਪਰਵਿਜ਼ਨ ਤੇ ਕਾਫੀ ਏਆਰਪੀ ਤੇ ਹੋਰ ਕਾਫੀ ਪੁਲਿਸ ਜਿਹੜੀ ਆ, ਉਹਦੇ ਨਾਲ ਜਿਹੜੀ ਅਸੀਂ ਸਾਰੀ ਇਹ ਚੈਕਿੰਗ ਕੀਤੀ ਪੀਜੀ।
ਠੀਕ ਹੈ ਜੀ।